ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਨੇੜੇ ਪੈਂਦੇ ਪਿੰਡ ਬੈਂਸਾ ਖੁਰਦ ਤੋਂ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੇ ਕੁਝ ਜਾਤ ਹੰਕਾਰੀ ਲੋਕਾਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਦੇਣ ਦੀ ਗੱਲ ਆਖੀ ਗਈ ਹੈ। ਜਾਣਕਾਰੀ ਅਨੁਸਾਰ ਪਿੰਡ ਦੇ ਕੁਝ ਜਾਤ ਹੰਕਾਰੀ ਜ਼ਿਮੀਂਦਾਰਾਂ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਹੈ ਕਿ ਉਹ ਰਵਿਦਾਸੀਆ ਭਾਈਚਾਰੇ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਨਹੀਂ ਮਨਾਉਣ ਦੇਣਗੇ, ਜਿਸ ਸੰਬੰਧੀ ਭਾਈਚਾਰੇ ਵੱਲੋਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ, ਪਰ ਪ੍ਰਸ਼ਾਸਨ ਨੇ ਵੀ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ।
ਜੈ ਭਾਰਤ। ਅੱਜ ਸਾਡੇ ਧਿਆਨ ਦੇ ਵਿੱਚ ਇੱਕ ਨਵਾਂ ਮੁੱਦਾ ਆਇਆ। ਸਾਡੇ ਹੁਸ਼ਿਆਰਪੁਰ ਦੇ ਵਿੱਚ ਟਾਂਡਾ ਰੋਡ ਤੇ ਲਾਚੋਵਾਲ ਦੇ ਲਾਗੇ ਬੈਂਸਾ ਖੁਰਦ ਪਿੰਡ ਆ, ਜਿੱਥੇ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਪੰਚਾਇਤੀ ਮਤੇ ਦੇ- ਮਤੇ ਦੇ ਅਨੁਸਾਰ ਸਰਕਾਰੀ ਗੁਰੂ ਰਵਿਦਾਸ ਧਰਮਸ਼ਾਲਾ ਬਣੀ ਹੋਈ ਆ, ਜਿੱਥੇ ਸਰਕਾਰੀ ਗ੍ਰਾਂਟਾਂ ਲੱਗੀਆਂ ਹੋਈਆਂ। ਔਰ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਜਿਹੜਾ ਸਾਡਾ ਦਲਿਤ ਸਮਾਜ ਆ, ਸਾਡਾ ਚਮਾਰ ਸਮਾਜ ਆ, ਉਹ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਹਰ ਸਾਲ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ, ਉਹ ਬੜੀ ਸ਼ਰਧਾ ਨਾਲ ਮਨਾਉਂਦੇ ਆ। ਪਰ ਇਸ ਵਾਰ ਇੱਕ ਰੂੜੀਵਾਦੀ ਕੁਝ ਜ਼ਿਮੀਂਦਾਰਾਂ ਵੱਲੋਂ ਉੱਥੇ ਕਿਹਾ ਗਿਆ ਆ ਕਿ ਇਸ ਵਾਰ ਚਮਾਰ ਸਮਾਜ ਨੂੰ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਊਗਾ ਅਤੇ ਉਸ ਅ, ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਦੇ ਵਿੱਚ ਬੋਲੇ ਸੋ ਨਿਰਭੈ ਦੇ ਜਿਹੜੇ ਨਾਅਰੇ ਆ, ਗੁਰੂ ਰਵਿਦਾਸ ਜੀ ਦੇ ਜੈ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ, ਜੈ ਗੁਰਦੇਵ ਦੇ ਜਿਹੜੇ ਨਾਅਰੇ ਆ, ਉਹ ਨਹੀਂ ਲੱਗਣ ਦੇਣੇ। ਔਰ ਸਾਡੇ ਸਾਥੀਆਂ ਨੇ, ਪਿੰਡ ਵਾਸੀਆਂ ਨੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਇਹਦੇ ਬਾਰੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀ, ਜਿਹਦੀ ਕੋਈ ਸੁਣਵਾਈ ਨਹੀਂ, ਜਿਹਦੀ ਹਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਵੈਸੇ ਤਾਂ ਅਸੀਂ ਪਿੰਡ ਵਾਲਿਆਂ ਦੇ ਨਾਲ ਆ, ਪਰ ਅਸੀਂ ਆਪਣੀ ਗੱਲ ਰੱਖਣੀ ਚਾਹੁੰਦੇ ਆ। ਪਿੰਡ ਵਾਲਿਆਂ ਨਾਲ ਵੀ ਸਾਡੀ ਗੱਲ ਹੋਈ ਆ, ਉਹ ਵੀ ਇਸ ਗੱਲ ਤੇ ਸਹਿਮਤ ਆ। ਅਸੀਂ ਉਹਨਾਂ ਨੂੰ ਗੱਲ ਦੱਸੀ ਕਿ ਬਾਬਾ ਸਾਹਿਬ ਅੰਬੇਡਕਰ ਨੇ, ਪੈਰੀਅਰ ਰਾਮਾਸਵਾਮੀ ਨੇ, ਮਹਾਤਮਾ ਜੋਤੀਬਾ ਫੂਲੇ ਨੇ ਇੱਕ ਗੱਲ ਕਹੀ ਸੀ, ਜਿਹੜਾ ਧਰਮ ਤੁਹਾਨੂੰ ਮਾਨ ਸਨਮਾਨ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਦਿੰਦਾ, ਜਿਹੜਾ ਧਰਮ ਤੁਹਾਨੂੰ ਨੀਚ ਦਿਖਾਉਂਦਾ ਆ, ਉਸ ਧਰਮ ਨੂੰ ਛੱਡ ਦਿਓ, ਉਸ ਧਰਮ ਨੂੰ ਠੁਕਰਾ ਦਿਓ। ਔਰ ਅਸੀਂ ਵੀ ਅੱਜ ਆਪਣੇ ਸਮਾਜ ਨੂੰ ਇਹ ਗੱਲ ਕਹਿੰਦੇ ਆ, ਜੇਕਰ ਉਹ ਲੋਕ ਤੁਹਾਨੂੰ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਸਾਹਿਬ ਨੂੰ ਤੁਹਾਨੂੰ ਨਹੀਂ ਦਿੰਦਾ, ਜਿਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਵੀ ਬਾਣੀ ਆ, ਤਾਂ ਲੜਨ ਦੀ ਬਜਾਏ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰਪੁਰਬ ਮਨਾਉਣ ਦੀ ਬਜਾਏ ਤੁਸੀਂ ਬੱਲਾ ਡੇਰੇ ਜਾ ਕੇ ਉੱਥੋਂ ਅੰਮ੍ਰਿਤ ਬਾਣੀ ਲੈ ਕੇ ਆਓ ਔਰ ਅੰਮ੍ਰਿਤ ਅੰਮ੍ਰਿਤ ਬਾਣੀ ਨੂੰ ਰੱਖ ਕੇ ਇੱਕ ਮਾਣ ਸਨਮਾਨ ਦੇ ਨਾਲ ਆਪਣੇ ਗੁਰੂ ਦਾ ਜਿਹੜਾ ਗੁਰਪੁਰਬ ਆ, ਉਹ ਮਨਾਓ। ਇਸ ਕਰਕੇ ਅਸੀਂ ਪੂਰੇ ਸਮਾਜ ਨੂੰ ਕਹਿੰਦੇ ਆ, ਐਤਵਾਰ ਨੂੰ ਐਤਵਾਰ ਨੂੰ ਪਿੰਡ ਵਿੱਚ ਸ਼ਾਮੀ ਚਾਰ ਵਜੇ ਦੀ ਮੀਟਿੰਗ ਰੱਖੀ ਗਈ ਆ। ਸ਼ਾਮੀ ਚਾਰ ਵਜੇ ਪਿੰਡ ਬੈਂਸਾ ਖੁਰਦ ਲਾਚੋਵਾਲ ਦੇ ਲਾਗੇ। ਸਾਰੇ ਸਾਥੀਆਂ ਨੂੰ ਬੇਨਤੀ ਆ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਤਾਂ ਜੋ ਇਸ ਪਿੰਡ ਦਾ ਜਿਹੜਾ ਮਸਲਾ ਆ, ਉਹ ਹੱਲ ਕੀਤਾ ਜਾਵੇ। ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਆ, ਇਹ ਜਿਹੜਾ ਬੈਂਸਾ ਖੁਰਦ ਪਿੰਡ ਆ, ਇਹ ਸ਼ਾਮ ਚੁਰਾਸੀ ਹਲਕੇ ਦੇ ਵਿੱਚ ਆਉਂਦਾ ਆ, ਜਿੱਥੇ ਦੀ ਜਿਹੜੀ ਸੀਟ ਆ, ਉਹ ਐਸਸੀ ਰਿਜ਼ਰਵ ਆ।
ਔਰ ਇਸ ਟਾਈਮ ਉੱਥੇ ਦਾ ਜਿਹੜਾ ਐਮਐਲਏ ਆ, ਉਹਦਾ ਨਾਮ ਆ ਡਾਕਟਰ ਰਵਜੋਤ, ਜੋ ਕਿ ਇਸ ਟਾਈਮ ਕੈਬਨਿਟ ਮੰਤਰੀ ਹੈ। ਜੇਕਰ ਐਸਸੀ ਕੈਬਨਿਟ ਮੰਤਰੀ ਦੇ ਹਲਕੇ ਦੇ ਵਿੱਚ ਜਿਹੜੇ ਸ਼ਡਿਊਲ ਕਾਸਟ ਆ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ, ਉਹ ਆਜ਼ਾਦੀ ਦੇ ਨਾਲ ਨਹੀਂ ਮਨਾ ਸਕਦੇ, ਤਾਂ ਹੋਰ ਉਸ ਹਲਕੇ ਦੇ ਵਿੱਚ ਅਸੀਂ ਉਸ ਕੈਬਨਿਟ ਮੰਤਰੀ ਦੇ ਕੋਲੋਂ ਆਪਾਂ ਕੀ ਉਮੀਦ ਰੱਖਾਂਗੇ? ਇਸ ਕਰਕੇ ਮੇਰੀ ਅ, ਕੈਬਨਿਟ ਮੰਤਰੀ ਮਾਨਯੋਗ ਰਜੋਤ ਡਾਕਟਰ ਰਜੋਤ ਜੀ ਨੂੰ ਬੇਨਤੀ ਆ ਕਿ ਉਹ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕਰਾਉਣ, ਤਾਂ ਜੋ ਜਿਹੜੇ ਅ, ਦਲਿਤ ਸਮਾਜ ਦੇ ਲੋਕ ਆ, ਉਹ ਆਪਦੇ ਗੁਰੂ ਦਾ ਜਿਹੜਾ ਗੁਰਪੁਰਬ ਆ, ਉਹ ਮਾਨ ਸਨਮਾਨ ਦੇ ਨਾਲ ਮਨਾ ਸਕਣ। ਜੈ ਭੀਮ, ਜੈ ਭਾਰਤ।